ਹੈਲੋ एवਰੀਵਨ, ਕਿਵੇਂ ਹੋ ਤੁਸੀਂ ਸਾਰੇ? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ। ਤੇ ਲਓ ਜੀ, ਅੱਜ ਦਾ ਜਿਹੜਾ ਇਹ ਵਲੌਗ ਤੁਹਾਡੇ ਨਾਲ ਮੈਂ ਸ਼ੇਅਰ ਕਰ ਰਹੀ ਹਾਂ, ਇਹ ਹੈਗਾ ਕੱਲ੍ਹ ਈਵਨਿੰਗ ਟਾਈਮ ਦਾ। ਕੱਲ੍ਹ ਈਵਨਿੰਗ ਟਾਈਮ ਮੈਂ ਵੀਡੀਓ ਸ਼ੂਟ ਕੀਤੀ ਹੈ, ਪਰ ਮੈਨੂੰ ਦਿਨੇ ਟਾਈਮ ਨਹੀਂ ਲੱਗਾ ਐਡੀਟਿੰਗ ਕਰਨ ਦਾ, ਤਾਂ ਕਿ ਮੈਂ ਟਾਈਮ ਸਿਰ ਜਿਹੜਾ ਆਪਣਾ ਵੀਡੀਓ ਪੋਸਟ ਕਰ ਸਕਾਂ। ਅਤੇ ਹੁਣ ਮੈਂ ਸ਼ਾਮ ਨੂੰ ਹੀ ਕੱਲ੍ਹ ਵਾਲਾ ਐਡੀਟਿੰਗ ਕਰ ਰਹੀ ਹਾਂ। ਅਤੇ ਹੁਣ ਜਿਹੜਾ ਟਾਈਮ ਜਿਹੜਾ ਹੋਇਆ ਏ, ਇਹ 7 ਵਜੇ ਮੈਂ ਆਪਣੀ ਵੀਡੀਓ ਐਡਿਟ ਕਰ ਰਹੀ ਹਾਂ ਅਤੇ ਇਹਨੂੰ ਪੋਸਟ ਕਰਨ ਲੱਗਿਆ ਮੈਨੂੰ ਲੱਗਦਾ 8 ਤੱਕ ਵੱਜ ਜਾਣੇ ਆ ਅਤੇ ਵੀਡੀਓ ਥੋੜ੍ਹੀ ਜਿਹੀ ਲੇਟ ਹੋ ਜਾਊਗੀ। ਅਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰੀ ਆਏ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਨੂੰ ਲਾਈਕ ਕਰਿਓ ਅਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਚਲੋ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਅਤੇ ਇੱਥੇ ਸ਼ਾਮ ਨੂੰ ਮੈਂ ਸਭ ਨੂੰ ਇਹੀ ਟੈਨਸ਼ਨ ਹੁੰਦੀ ਹੈ, ਜਿੰਨੇ ਵੀ ਹਾਊਸ ਵਾਈਫ ਹੁੰਦੀ ਹੈ, ਕਿ ਅੱਜ ਕੀ ਬਣਾਉਣਾ ਆ। ਮੈਨੂੰ ਵੀ ਇਹੀ ਸੀ, ਬਟ ਜਦੋਂ ਮੈਂ ਫਰਿੱਜ 'ਚ ਦੇਖਿਆ ਕਿ ਇੱਕ ਗੋਭੀ ਪਈ ਸੀ ਅਤੇ ਮੈਂ ਸੋਚਿਆ ਚਲੋ ਕਿੰਨੇ ਦਿਨ ਹੋ ਗਏ ਗੋਭੀ ਬਣਾਈ ਨਹੀਂ ਹੈਗੀ ਅਤੇ ਆਪਾਂ ਗੋਭੀ ਦੀ ਸਬਜ਼ੀ ਬਣਾਉਂਦੇ ਹਾਂ। ਫਿਰ ਮੈਂ ਹਸਬੈਂਡ ਜੀ ਨੂੰ ਫੋਨ ਕਰਿਆ, ਉਹਨਾਂ ਨੂੰ ਪੁੱਛਿਆ ਕਿ ਅੱਜ ਆਪਾਂ ਕੀ ਬਣਾਈਏ। ਫਿਰ ਉਹਨਾਂ ਨੂੰ ਮੈਂ ਦੱਸਿਆ ਕਿ ਗੋਭੀ ਪਈ ਹੈ। ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਗੋਭੀ ਬਣਾ ਲਓ, ਵੈਸੇ ਵੀ ਕਾਫੀ ਦਿਨ ਹੋ ਗਏ ਗੋਭੀ ਖਾਈ ਨੂੰ। ਮੈਂ ਕਿਹਾ ਚਲੋ ਠੀਕ ਹੈ, ਮੈਂ ਬਣਾ ਲੈਂਦੀ ਹਾਂ। ਅਤੇ ਇੱਥੇ ਮੈਂ ਗੋਭੀ ਨੂੰ ਕੱਟ ਕਰ ਰਹੀ ਸੀ ਅਤੇ ਗੋਭੀ ਨੂੰ ਇਸੇ ਤਰੀਕੇ ਨਾਲ ਮੈਂ ਬਾਰੀਕ ਬਾਰੀਕ ਕਟਿੰਗ ਕਰਕੇ, ਜਿਹੜਾ ਮੇਰੇ ਜਾਲੀ ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਇਹਦੇ ਵਿੱਚ ਮੈਂ ਆਪਣੀ ਸਬਜ਼ੀ ਕਟਿੰਗ ਕਰਦੀ ਹਾਂ। ਇਹਦਾ ਇਹ ਕਾਰਨ ਹੈ ਕਿ ਇਹਦੇ ਵਿੱਚ ਸਬਜ਼ੀ ਧੋਣੀ ਬਹੁਤ ਹੀ ਆਸਾਨ ਹੋ ਜਾਂਦੀ ਹੈ। ਅਤੇ ਇੱਥੇ ਮੈਂ ਤੜਕੇ ਵਗੈਰੇ ਦਾ ਸਾਰਾ ਸਮਾਨ ਕੱਟ ਲਿਆ ਸੀਗਾ, ਜਿੱਦਾਂ ਕਿ ਤੁਸੀਂ ਦੇਖ ਰਹੇ ਹੋ। ਅਤੇ ਇਹਦੇ ਵਿੱਚ ਮੈਂ ਆਪਣਾ ਲਸਣ ਅਤੇ ਅਦਰਕ ਨੂੰ ਕੁੱਟਦੀ ਹੁੰਦੀ ਹਾਂ। ਕੁੱਟਣ ਤੋਂ ਬਾਅਦ ਮੈਂ ਜਿਹੜਾ ਪਿਆਜ਼ ਵਾਲਾ ਹੁੰਦਾ, ਪਿਆਜ਼ ਵਿੱਚ ਹੀ ਉਹਨੂੰ ਟਰਾਂਸਫਰ ਕਰ ਦਿੰਦੀ ਹਾਂ। ਉਸ ਤੋਂ ਬਾਅਦ ਜਿਹੜਾ ਮੈਂ ਆਪਣਾ ਤੜਕਾ ਜਿਹੜਾ ਲਾਉਂਦੀ ਹੁੰਦੀ ਹਾਂ ਅਤੇ ਇਹਨੂੰ ਮੈਂ ਨਾਲ ਦੀ ਨਾਲ ਹੀ ਐਵੇਂ ਧੋ ਲੈਂਦੀ ਹੁੰਦੀ ਹਾਂ। ਅਤੇ ਅੱਜ ਮੈਂ ਗੋਭੀ ਦੀ ਸਬਜ਼ੀ ਦੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰੂੰਗੀ ਕਿ ਕਿਸ ਤਰੀਕੇ ਨਾਲ ਮੈਂ ਜਿਹੜਾ ਆਪਣੀ ਗੋਭੀ ਦੀ ਸਬਜ਼ੀ ਬਣਾਉਂਦੀ ਹਾਂ ਅਤੇ ਬਹੁਤ ਹੀ ਕ੍ਰਿਸਪੀ ਬਣਦੀ ਹੈ। ਮੈਂ ਕੋਈ ਜ਼ਿਆਦਾ ਮਸਾਲਾ ਯੂਜ਼ ਨਹੀਂ ਕਰਦੀ ਹੈਗੀ ਵਿੱਚ, ਬਹੁਤ ਹੀ ਸਿੰਪਲ ਤਰੀਕੇ ਨਾਲ ਜਿਹੜੀ ਮੈਂ ਗੋਭੀ ਦੀ ਸਬਜ਼ੀ ਤਿਆਰ ਕਰਦੀ ਹਾਂ। ਅਤੇ ਇੱਥੇ ਤੜਕੇ ਦਾ ਸਾਰਾ ਸਮਾਨ ਕੱਟ ਲਿਆ ਆ ਅਤੇ ਗੋਭੀ ਨੂੰ ਮੈਂ ਧੋ ਲੂੰਗੀ। ਹਾਲੇ ਮੈਂ ਇਹਨੂੰ ਕੱਟ ਕੇ ਰੱਖੀ ਸੀ ਅਤੇ ਹੁਣ ਮੈਂ ਇਹਨੂੰ ਵਾਸ਼ ਕਰੂੰਗੀ। ਅਤੇ ਜਿੰਨਾ ਚਿਰ ਮੈਂ ਇਹਨੂੰ ਵਾਸ਼ ਕਰ ਰਹੀ ਹਾਂ ਅਤੇ ਓਨਾ ਚਿਰ ਮੈਂ ਜਿਹੜੀ ਆ ਫਰਾਈ ਪੈਨ ਹੈ ਉਹਨੂੰ ਮੈਂ ਉਹਦੇ ਉੱਤੇ ਰੱਖ ਦਿੱਤਾ ਗੈਸ ਦੇ ਉੱਤੇ। ਇੰਨਾ ਚਿਰ ਉਹ ਗਰਮ ਹੋ ਜੂਗੀ, ਕਿਉਂਕਿ ਉਹਨੂੰ ਪਾਣੀ ਨਾਲ ਖੰਗਾਲ ਕੇ ਨਾ ਇੱਕ ਵਾਰੀ ਧੋਣ ਤੋਂ, ਤੜਕਾ ਲਾਉਣ ਤੋਂ ਪਹਿਲਾਂ ਇੱਕ ਵਾਰੀ ਉਹਨੂੰ ਮੈਂ ਜ਼ਰੂਰ ਧੋਂਦੀ ਹੁੰਦੀ ਹਾਂ। ਫਿਰ ਉਹਨੂੰ ਗਰਮ ਹੋਣ ਤੋਂ ਬਾਅਦ ਉਹਦੇ ਵਿੱਚ ਮੈਂ ਜਿਹੜਾ ਓਇਲ ਪਾਉਂਦੀ ਹੁੰਦੀ ਹਾਂ। ਅਤੇ ਜਿੱਦਾਂ ਕਿ ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਮੈਂ ਹੁਣ ਤੜਕਾ ਲਾਉਣ ਵਾਸਤੇ ਪੈਨ ਨੂੰ ਤਿਆਰ ਕਰ ਦਿੱਤਾ ਹੈ ਅਤੇ ਹੁਣ ਮੈਂ ਇਹਦੇ ਵਿੱਚ ਪਾਉਂਗੀ ਜੀਰਾ। ਅਤੇ ਹੁਣ ਮੈਂ ਥੋੜ੍ਹਾ ਜਿਹਾ ਹਰਾ ਧਨੀਆ, ਸੋਰੀ, ਸੁੱਕਾ ਧਨੀਆ ਲਿਆ। ਸੁੱਕੇ ਧਨੀਏ ਨੂੰ ਮੈਂ ਥੋੜ੍ਹਾ ਜਿਹਾ ਹੱਥ ਨਾਲ ਮੈਸ਼ ਕਰਕੇ ਉਸ ਤੋਂ ਬਾਅਦ ਜੀਰੇ ਨੂੰ ਐਡ ਕਰਕੇ ਹੁਣ ਤੜਕੇ ਵਾਸਤੇ ਇਹਦੇ ਵਿੱਚ ਪਾਉਂਗੀ। ਅਤੇ ਲਓ ਜੀ, ਮੈਂ ਸਾਰੀਆਂ ਚੀਜ਼ਾਂ ਐਡ ਕਰਕੇ ਹੁਣ ਤੜਕਾ ਲਾਉਣ ਲੱਗ ਗਈ ਹਾਂ।
ਇੱਥੇ ਮੈਂ ਸਾਰੀਆਂ ਚੀਜ਼ਾਂ ਮਿਕਸ ਕਰ ਲਈਆਂ ਸੀ। ਪਹਿਲਾਂ ਅਦਰਕ ਅਤੇ ਲਸਣ ਦਾ ਪੇਸਟ ਵੀ ਇਹਦੇ ਵਿੱਚ ਐਡ ਕਰਤਾ ਅਤੇ ਪਿਆਜ਼ ਭੁੰਨ ਤੇ ਚੰਗੀ ਤਰ੍ਹਾਂ। ਜਦੋਂ ਹਲਕੀ ਬਰਾਊਨ ਹੋ ਗਏ, ਉਸ ਤੋਂ ਬਾਅਦ ਇਹਦੇ ਵਿੱਚ ਜਿਹੜਾ ਮੈਂ ਟਮਾਟਰ ਜਿਹੜਾ ਐਡ ਕਰਤਾ। ਹੁਣ ਚੰਗੀ ਤਰ੍ਹਾਂ ਇਹਨੂੰ ਚਲਾਉਂਗੀ। ਉਸ ਤੋਂ ਬਾਅਦ ਇਹਦੇ ਵਿੱਚ ਗਰਮ ਮਸਾਲਾ, ਮਿਰਚ, ਹਲਦੀ ਅਤੇ ਨਮਕ ਐਡ ਕਰੂੰਗੀ। ਹੋਰ ਮੈਂ ਇਹਦੇ ਵਿੱਚ ਕੋਈ ਵੀ ਮਸਾਲਾ ਜਿਹੜਾ ਐਡ ਨਹੀਂ ਕਰਦੀ ਹੈਗੀ, ਬਸ ਮੈਂ ਇਕੱਲਾ ਗਰਮ ਮਸਾਲਾ ਹੀ ਇਹਦੇ ਵਿੱਚ ਐਡ ਕਰਦੀ ਹਾਂ। ਉਸ ਤੋਂ ਬਾਅਦ ਜਿਹੜਾ ਆਪਾਂ ਧਨੀਆ ਵਗੈਰਾ ਯੂਜ਼ ਕਰਦੇ ਹਾਂ, ਬਸ ਉਹ ਉਹਦੇ 'ਚ ਪਾਉਂਦੀ ਹਾਂ ਅਤੇ ਨਮਕ, ਮਿਰਚ, ਹਲਦੀ। ਇਸੇ ਨਾਲ ਹੀ ਮੇਰੀ ਸਬਜ਼ੀ ਜਿਹੜੀ ਬਹੁਤ ਹੀ ਕ੍ਰਿਸਪੀ ਬਣਦੀ ਆ ਅਤੇ ਬਹੁਤ ਟੇਸਟੀ ਬਣਦੀ ਹੈ। ਮੈਂ ਪਾਣੀ ਵੀ ਬਿਲਕੁਲ ਵੀ ਐਡ ਨਹੀਂ ਕਰਦੀ ਸਬਜ਼ੀ ਦੇ ਵਿੱਚ। ਅਤੇ ਹੁਣ ਜਦੋਂ ਆਪਣਾ ਤੜਕਾ ਸਾਰਾ ਤਿਆਰ ਹੋ ਜਾਂਦਾ ਹੈ, ਭੁੰਨ ਜਾਂਦਾ ਹੈ, ਥੋੜ੍ਹੀ ਦੇਰ ਵਾਸਤੇ ਤੜਕੇ ਨੂੰ ਮੈਂ ਭੁੰਨਦੀ ਹੁੰਦੀ ਹਾਂ। ਉਸ ਤੋਂ ਬਾਅਦ ਉਹਦੇ ਵਿੱਚ ਸਬਜ਼ੀ ਐਡ ਕਰਦੀ ਹਾਂ। ਅਤੇ ਹੁਣ ਦੇਖੋ, ਇੱਥੇ ਮੈਂ ਪਾਣੀ ਬਿਲਕੁਲ ਵੀ ਐਡ ਨਹੀਂ ਕਰੂੰਗੀ। ਤੜਕੇ ਨੂੰ ਸਬਜ਼ੀ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੂੰਗੀ। ਉਸ ਤੋਂ ਬਾਅਦ ਇਹਨੂੰ ਢੱਕ ਕੇ ਰੱਖ ਦੂੰਗੀ। ਹਲਕਾ ਹਲਕਾ ਥੋੜ੍ਹਾ ਬਹੁਤ ਮੈਂ ਇਹਦੇ ਵਿੱਚ ਕੜਛੀ ਮਾਰਦੀ ਰਹੂੰਗੀ, ਪਰ ਬਿਲਕੁਲ ਬਿਲਕੁਲ ਵੀ ਇਹਦੇ ਵਿੱਚ ਪਾਣੀ ਐਡ ਨਹੀਂ ਕਰੂੰਗੀ। ਬਸ ਇਹਨੂੰ ਢੱਕ ਕੇ ਰੱਖ ਦੂੰਗੀ। ਲੋ ਜੀ, ਸਬਜ਼ੀ ਨੂੰ ਤੜਕਾ ਲਾਉਣ ਤੋਂ ਬਾਅਦ ਉਸ ਤੋਂ ਬਾਅਦ ਜਿਹੜੇ ਆਪਾਂ ਤੜਕੇ ਵਾਲੇ ਭਾਂਡੇ ਸੀਗੇ, ਉਹਨਾਂ ਨੂੰ ਧੋ ਲੈਂਦੇ ਹਾਂ। ਅਤੇ ਉਸ ਤੋਂ ਬਾਅਦ ਜਿਹਦੇ ਵਿੱਚ ਮੈਂ ਸਬਜ਼ੀ ਕੱਟੀ ਹੋਈ ਸੀ, ਸਬਜ਼ੀ ਦੇ ਛਿਲਕੇ ਵਗੈਰਾ, ਇਹਨਾਂ ਨੂੰ ਮੈਂ ਕਦੇ ਵੀ ਡਸਟਬਿਨ ਵਿੱਚ ਨਹੀਂ ਪਾਉਂਦੀ ਹੈਗੀ। ਇਹਨਾਂ ਨੂੰ ਮੈਂ ਆਪਣੀ ਗਲੀ ਦੇ ਬਾਹਰ, ਆਪਣੇ ਘਰ ਦੇ ਨਾਲ ਬਿਲਕੁਲ ਉੱਥੇ ਗਿਰਾ ਦਿੰਦੀ ਹੁੰਦੀ ਹਾਂ, ਤਾਂ ਕਿ ਉੱਥੇ ਕੋਈ ਪਸ਼ੂ ਵਗੈਰਾ ਜਦੋਂ ਆਉਂਦਾ ਆ ਜਾਂ ਗਊਆਂ ਵਗੈਰਾ ਫਿਰਦੀਆਂ ਹੁੰਦੀਆਂ ਗਲੀ ਦੇ ਵਿੱਚ, ਉਹ ਖਾ ਲੈਂਦੀਆਂ ਨੇ। ਕਿਉਂਕਿ ਜਦੋਂ ਆਪਾਂ ਡਸਟਬਿਨ ਦੇ ਵਿੱਚ ਪਾਉਂਦੇ ਹਾਂ ਤਾਂ ਉਹਦੇ ਵਿੱਚ ਵੇਸਟ ਹੀ ਹੋਣਾ ਹੈ। ਅਤੇ ਇਹ ਤੋਂ ਚੰਗਾ ਹੈ ਕਿ ਜਿਹੜੀ ਸਬਜ਼ੀਆਂ ਵਗੈਰਾ ਹੁੰਦੀਆਂ, ਹਰੀਆਂ ਸਬਜ਼ੀਆਂ, ਉਹਨਾਂ ਨੂੰ ਕਿਤੇ ਗਲੀ ਵਗੈਰਾ 'ਚ ਪਾ ਦਿਓ ਅਤੇ ਇੱਥੇ ਗਊਆਂ ਵਗੈਰਾ ਜਿਹੜੀਆਂ ਫਿਰਦੀਆਂ ਨੇ ਰਹਿੰਦੀਆਂ ਨੇ, ਉਹ ਖਾ ਸਕਦੀਆਂ ਨੇ। ਅਤੇ ਜਿਹੜੇ ਤੜਕੇ ਦੇ ਭਾਂਡੇ ਸੀਗੇ, ਇਹਨਾਂ ਨੂੰ ਮੈਂ ਸਾਬਣ ਨਾਲ ਹੀ ਵੋਸ਼ ਕਰੂੰਗੀ, ਕਿਉਂਕਿ ਜਦੋਂ ਆਪਾਂ ਪਾਣੀ ਨਾਲ ਸਿੰਪਲ ਖੰਗਾਲ ਲੈਂਦੇ ਹਾਂ ਨਾ, ਅਤੇ ਫਿਰ ਵੀ ਉਹਨਾਂ ਵਿੱਚ ਨਾ ਐਵੇਂ ਚਿਕਨਾਈ ਜਿਹੀ ਰਹਿ ਜਾਂਦੀ ਹੈ। ਇਸ ਕਰਕੇ ਇਹਨਾਂ ਨੂੰ ਮੈਂ ਸਾਬਣ ਨਾਲ ਹੀ ਵੋਸ਼ ਕਰਦੀ ਹੁੰਦੀ ਹਾਂ।
ਲੋ ਜੀ, ਇੰਨੇ ਨੂੰ ਆਪਣੀ ਸਬਜ਼ੀ ਵੀ ਬਣ ਕੇ ਰੈਡੀ ਸੀ ਤੇ ਹੁਣ ਇਹਦੇ ਉੱਪਰ ਮੈਂ ਜਿਹੜਾ ਹਰਾ ਧਨੀਆ ਪਾ ਦੂੰਗੀ। ਤੇ ਦੇਖੋ, ਸਬਜ਼ੀ ਮੈਂ ਇਸੇ ਤਰੀਕੇ ਨਾਲ ਬਣਾਉਂਦੀ ਹੁੰਦੀ ਹਾਂ ਤੇ ਬਹੁਤ ਹੀ ਟੇਸਟੀ ਬਣਦੀ ਹੈ। ਤੁਹਾਨੂੰ ਇਹ ਰੈਸਿਪੀ ਕਿਹੋ ਜਿਹੀ ਲੱਗੀ, ਪਲੀਜ਼ ਕਮੈਂਟ 'ਚ ਜ਼ਰੂਰ ਦੱਸਿਓ। ਸਬਜ਼ੀ ਬਣਾਉਣ ਤੋਂ ਬਾਅਦ ਉਸ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਕਾਊਂਟਰ ਦੀ ਸਫਾਈ ਕਰਨ ਲੱਗ ਗਈ ਸੀ ਤੇ ਉਸ ਤੋਂ ਬਾਅਦ ਮੈਂ ਆਟਾ ਗੁੰਨੂੰਗੀ, ਫਿਰ ਰੋਟੀ ਬਣਾਉਂਗੀ। ਤੇ ਮੈਂ ਨਿਮਰ ਦੇ ਪਾਪਾ ਨੂੰ ਫੋਨ ਕਰਿਆ ਸੀ ਤੇ ਮੈਂ ਉਹਨਾਂ ਨੂੰ ਪੁੱਛਿਆ ਸੀ ਕਿ ਤੁਸੀਂ ਕਿੰਨੇ ਕੁ ਚਿਰ ਤੱਕ ਆ ਜਾਓਗੇ, ਤੇ ਉਹ ਮੈਨੂੰ ਕਹਿੰਦੇ ਕਿ ਮੈਂ 10-15 ਮਿੰਟ 'ਚ ਆ ਜਾਊਂਗਾ। ਤੇ ਮੈਂ ਸੋਚਿਆ ਚਲੋ ਕਿਉਂ ਨਾ ਉਹਨਾਂ ਦੇ ਨਾਲ ਹੀ ਅੱਜ ਖਾਣਾ ਖਾਇਆ ਜਾਏ, ਕਿਉਂਕਿ ਅਸੀਂ ਅੱਗੇ ਲੇਟ ਹੋ ਜਾਂਦੇ, ਉਹ ਲੇਟ ਹੋ ਜਾਂਦੇ ਆ, ਤਾਂ ਕਰਕੇ ਅਸੀਂ ਜਲਦੀ ਖਾਣਾ ਖਾ ਲੈਂਦੇ ਹਾਂ। ਤੁਹਾਨੂੰ ਪਹਿਲਾਂ ਵੀ ਮੈਂ ਵਲੋਗ 'ਚ ਦੱਸਿਆ ਹੋਇਆ ਹੈ। ਤੇ ਇੱਥੇ ਮੈਂ ਆਟਾ ਗੁੰਨ ਚੁੱਕੀ ਸੀ ਤੇ ਮੈਂ ਸੋਚਿਆ ਚਲੋ ਨਿਮਰ ਦੇ ਪਾਪਾ ਆਉਣ ਵਾਲੇ ਆ, ਇੰਨੇ ਚਿਰ ਮੈਂ ਆਟਾ ਗੁੰਨ ਕੇ ਰੱਖ ਦਿੰਦੀ ਹਾਂ ਤੇ ਜਿਹੜਾ ਪੀਣ ਵਾਲਾ ਦੁੱਧ ਆ ਉਹ ਵੀ ਗਰਮ ਕਰਕੇ ਰੱਖ ਦਿੰਦੀ ਹਾਂ। ਲੇਟ ਹੋ ਗਿਆ ਅੱਜ।
ਬਸ ਐਂ ਚੱਲਦਾ ਰਹਿੰਦਾ।
ਹੈਂ ਆ ਨਿੰਮੋ ਬੈਠ ਖਾ ਰਿਹਾ, ਖਾ ਲਓ ਫਿਰ। ਚਲੋ, ਕਿੰਨਾ ਕੁ ਟਾਈਮ ਲੱਗੂਗਾ?
10 ਮਿੰਟ।
ਬਸ ਮੈਂ ਰੋਟੀ ਬਣਾ ਦਿੰਦੀ ਹਾਂ ਫਿਰ। ਉਸ ਤੋਂ ਬਾਅਦ ਵਾਰੀ ਆਉਂਦੀ ਹੈ ਰੋਟੀ ਬਣਾਉਣ ਦੀ, ਤੇ ਕਿਉਂਕਿ ਨਿਮਰ ਦੇ ਪਾਪਾ ਆ ਚੁੱਕੇ ਸੀਗੇ ਤੇ ਮੈਂ ਸੋਚਿਆ ਚਲੋ ਹੁਣ ਮੈਂ ਰੋਟੀ ਬਣਾ ਹੀ ਲੈਂਦੀ ਹਾਂ ਤੇ ਅੱਜ ਆਪਾਂ ਇਕੱਠੇ ਖਾ ਲਾਂਗੇ, ਕਿਉਂਕਿ ਬਹੁਤ ਟਾਈਮ, ਬਹੁਤ ਦਿਨ ਹੋ ਗਏ ਨਾ, ਇਹ ਦੁਪਹਿਰ ਨੂੰ ਵੀ ਨਹੀਂ ਆਉਂਦੇ ਹੈਗੇ ਤੇ ਰਾਤ ਨੂੰ ਹੀ ਐਂ ਹੁੰਦਾ ਵੀ ਚਲੋ ਰੋਟੀ ਇਕੱਠੇ ਖਾ ਲਈਏ, ਹੈ ਨਾ। ਤੇ ਤਾਂ ਕਰਕੇ ਮੈਂ ਅੱਜ ਥੋੜ੍ਹਾ ਜਿਹਾ ਵੇਟ ਕਰ ਲਿਆ ਸੀਗਾ, ਕਿਉਂਕਿ ਵੈਸੇ ਲੇਟ ਹੋ ਜਾਂਦੇ ਆ। ਅਤੇ ਅੱਜ ਮੈਂ ਵੈਸੇ ਫੋਨ ਕਰਿਆ ਅਤੇ ਇਹ ਕਹਿੰਦੇ ਕੋਈ ਨਹੀਂ, ਮੈਂ 10-15 ਮਿੰਟ 'ਚ ਆ ਜਾਂਦਾ ਆ। ਅਤੇ ਮੈਂ ਸੋਚਿਆ ਕੋਈ ਨਾ, ਅਸੀਂ ਇਕੱਠੇ ਰੋਟੀ ਖਾ ਲਾਂਗੇ। ਅਤੇ ਹੁਣ ਮੈਂ ਇੱਥੇ ਰੋਟੀ ਬਣਾ ਰਹੀ ਸੀ। ਉਸ ਤੋਂ ਬਾਅਦ ਰੋਟੀ ਖਾ ਕੇ ਆਪਾਂ ਕਰਾਂਗੇ ਆਪਣੀ ਰਸੋਈ ਦੀ ਕਲੀਨਿੰਗ। ਅਤੇ ਤੁਸੀਂ ਸੋਹਣੇ ਸੋਹਣੇ ਜਿਹੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਤੁਹਾਨੂੰ ਅੱਜ ਦਾ ਜਿਹੜਾ ਵਲੋਗ ਹੈ ਕਿਹੋ ਜਿਹਾ ਲੱਗਿਆ। ਅਤੇ ਬਾਕੀ ਜਿਹੜੇ ਮੇਰੇ ਦੋਸਤ ਮੈਨੂੰ ਮੈਸੇਜ ਕਰਦੇ ਨੇ, ਕਮੈਂਟ ਕਰਦੇ ਨੇ ਪਿਆਰੇ ਪਿਆਰੇ ਜਿਹੇ, ਹੈ ਨਾ, ਉਹਨਾਂ ਨੂੰ ਮੈਂ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਇੰਨਾ ਮੈਨੂੰ ਮੋਟੀਵੇਟ ਕਰਦੇ ਹੋ। ਤੁਹਾਡਾ ਬਹੁਤ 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 ਧੰਨਵਾਦ ਜਿਹੜਾ ਤੁਸੀਂ ਇੰਨਾ ਬਿਜੀ ਸ਼ਡਿਊਲ 'ਚੋਂ ਟਾਈਮ ਕੱਢ ਕੇ ਜਿਹੜੇ ਵਲੋਗ ਦੇਖਦੇ ਹੋ ਅਤੇ ਉੱਤੋਂ ਜਿਹੜਾ ਐਪਰੀਸ਼ੀਏਟ ਵੀ ਕਰਦੇ ਹੋ। ਤੁਹਾਡਾ ਬਹੁਤ ਬਹੁਤ thank you ਕਰਦੀ ਹਾਂ ਮੈਂ। ਅਤੇ ਇੱਦਾਂ ਹੀ ਆਪਣਾ ਪਿਆਰ ਜਿਹੜਾ ਬਣਾਈ ਰੱਖਿਓ ਅਤੇ ਸਪੋਰਟ ਕਰਿਆ ਕਰੋ ਅਤੇ ਇੱਦਾਂ ਹੀ ਪਿਆਰੇ ਪਿਆਰੇ ਕਮੈਂਟ ਕਰਿਆ ਕਰੋ। ਅਤੇ ਇੱਥੇ ਵਾਰੀ ਆਉਂਦੀ ਹੈ ਹੁਣ ਭਾਂਡੇ ਦੀ, ਕਿਉਂਕਿ ਅਸੀਂ ਇੱਥੇ ਖਾਣਾ ਖਾ ਚੁੱਕੇ ਸੀਗੇ ਅਤੇ ਖਾਣੇ ਵਾਲੇ ਜਿਹੜੇ ਵੀ ਭਾਂਡੇ ਸੀਗੇ ਅਤੇ ਸਬਜ਼ੀ ਵਾਲੇ ਜਿਹੜੇ ਭਾਂਡੇ ਸੀਗੇ, ਸਬਜ਼ੀ ਮੈਂ ਕਿਸੇ ਹੋਰ ਭਾਂਡੇ 'ਚ ਕੱਢ ਕੇ ਫਰਿੱਜ ਵਿੱਚ ਰੱਖ ਦਿੰਦੀ ਹੁੰਦੀ ਹਾਂ। ਅਤੇ ਦੁੱਧ ਵਗੈਰਾ ਜਿਹੜਾ ਉਬਾਲਿਆ ਹੋਇਆ ਸੀ ਉਹ ਕਿਸੇ ਭਾਂਡੇ 'ਚ ਕੱਢ ਕੇ ਅਤੇ ਉਹ ਜਿਹੜਾ ਟੋਪੀਆ ਸੀਗਾ ਉਹਨੂੰ ਵੀ ਧੋ ਦਿੱਤਾ ਸੀਗਾ ਅਤੇ ਜਿਹੜੀ ਇਹ ਸਬਜ਼ੀ ਵਾਲੀ ਫਰਾਈ ਪੈਨ ਸੀਗੀ ਇਹਨੂੰ ਵੀ ਵਾਸ਼ ਕਰਕੇ ਜਿਹੜਾ ਮੈਂ ਰੱਖ ਦਊਂਗੀ। ਜਦੋਂ ਆਪਣੇ ਭਾਂਡਿਆਂ ਦਾ ਕੰਮ ਨਿਬੜ ਜਾਂਦਾ ਨਾ, ਉਦੋਂ ਐਂ ਲੱਗਦਾ ਕਿ ਸਾਰਾ ਕੰਮ ਹੀ ਨਿਬੜ ਗਿਆ। ਅਤੇ ਵੈਸੇ ਵੀ ਮੈਨੂੰ ਹੈਬਿਟ ਹੈ ਕਿ ਮੈਂ ਆਪਣੇ ਸਾਰੇ ਰਸੋਈ ਦੀ ਕਲੀਨਿੰਗ ਕਰਕੇ ਸੌਂਦੀ ਹਾਂ ਅਤੇ ਮੈਂ ਰਾਤ ਨੂੰ ਇੱਕ ਵੀ ਭਾਂਡਾ ਨਹੀਂ ਛੱਡਦੀ ਹੈਗੀ, ਕਿਉਂਕਿ ਵੈਸੇ ਵੀ ਰਾਤ ਨੂੰ ਛੱਡੇ ਹੋਏ ਭਾਂਡੇ ਚੰਗੇ ਨਹੀਂ ਹੁੰਦੇ, ਜੂਠੇ ਭਾਂਡੇ, ਅਤੇ ਵੈਸੇ ਆਪਣਾ ਅੱਧਾ ਕੰਮ ਜਿਹੜਾ ਨਿਬੜ ਜਾਂਦਾ ਆ।
ਲੋ ਜੀ, ਹੁਣ ਮੇਰਾ ਤਕਰੀਬਨ ਸਾਰਾ ਕੰਮ ਹੋ ਚੁੱਕਿਆ ਆ। ਵੈਸੇ ਤਾਂ ਰਸੋਈ ਵੇਖਣ 'ਚ ਸਾਫ਼ ਲੱਗ ਰਹੀ ਹੈ, ਪਰ ਫਿਰ ਵੀ ਮੈਂ ਇੱਕ ਵਾਰੀ ਇਹਦੇ 'ਚ ਕੱਪੜਾ ਮਾਰ ਕੇ ਹੀ ਸੌਂਦੀ ਹੁੰਦੀ ਹਾਂ, ਜਿਵੇਂ ਗੈਸ ਵਗੈਰਾ 'ਤੇ ਅਤੇ ਕਾਊਂਟਰ 'ਤੇ। ਅਤੇ ਵੈਸੇ ਤਾਂ ਮੈਂ ਨਾਲ ਦੀ ਨਾਲ ਸਫਾਈ ਕਰਦੀ ਹੀ ਰਹਿੰਦੀ ਹਾਂ, ਪਰ ਫਿਰ ਵੀ ਮੈਨੂੰ ਐਂ ਹੁੰਦਾ ਕਿ ਇੱਕ ਵਾਰੀ ਜਦੋਂ ਮੈਂ ਸੌਣ ਤੋਂ ਪਹਿਲਾਂ ਆਪਣੀ ਰਸੋਈ ਨੂੰ ਬਿਲਕੁਲ ਕਲੀਨ ਕਰਕੇ ਸੋਵਾਂ। ਅਤੇ ਆਪਣੀ ਰਸੋਈ ਹੁਣ ਬਿਲਕੁਲ ਹੀ ਸਾਫ਼ ਹੋ ਚੁੱਕੀ ਹੈ, ਜਿੱਦਾਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਅਤੇ ਅੱਜ ਮੇਰੀ ਵੀਡੀਓ ਥੋੜ੍ਹੀ ਜਿਹੀ ਲੇਟ ਹੋ ਜਾਏਗੀ। ਪਲੀਜ਼ ਤੁਸੀਂ ਮੇਰੇ ਵੀਡੀਓ ਨੂੰ ਪੂਰਾ ਵਾਚ ਕਰਿਓ ਅਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ ਕਿ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਕਿਹੋ ਜਿਹੀ ਲੱਗੀ ਅਤੇ ਮੇਰੇ ਕੰਮ ਕਰਨ ਦਾ ਤਰੀਕਾ ਤੁਹਾਨੂੰ ਕਿਹੋ ਜਿਹਾ ਲੱਗਦਾ ਹੈ। ਪਲੀਜ਼ ਮੈਨੂੰ ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਅਤੇ ਹੁਣ ਆਪਾਂ ਕਰਦੇ ਹਾਂ ਆਪਣੇ ਵਲੋਗ the and ਅਤੇ ਮਿਲਦੇ ਹਾਂ ਇੱਕ ਸੋਹਣੇ ਜਿਹੇ ਪਿਆਰੇ ਜਿਹੇ ਵਲੋਗ ਦੇ ਨਾਲ। ਤਦ ਤੱਕ ਲਈ ਬਾਏ ਬਾਏ।